ਦਰਸ਼ਕੋ, ਮੈਂ ਤੁਹਾਡਾ ਮਨਪ੍ਰੀਤ ਸਿੰਘ ਕੈਲਾ। ਜਿਸ ਤਰ੍ਹਾਂ ਪਾਵਨ ਬਾਣੀ ਦੇ ਬਚਨ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਗੁਰੂ ਸਾਹਿਬ ਜੀ ਨੇ ਇਸ ਵਾਤਾਵਰਨ ਨੂੰ ਬਹੁਤ ਜ਼ਿਆਦਾ ਅਹਿਮੀਅਤ ਦਿੱਤੀ ਹੈ, ਸੋ ਬਚਾਉਣ ਦੀ ਗੱਲ ਕੀਤੀ ਹੈ। ਪਵਨ, ਹਵਾ, ਪਵਨ ਗੁਰੂ ਪਾਣੀ ਪਿਤਾ, ਪਾਣੀ ਨੂੰ ਪਿਤਾ ਦਾ ਤੇ ਧਰਤੀ ਨੂੰ ਧਰਤੀ ਮਾਤਾ ਦਾ ਦਰਜਾ ਦਿੱਤਾ ਹੈ। ਸੋ ਇਹਨਾਂ ਨੂੰ ਅੱਜ ਗੰਧਲਾ ਕਰਨ ਦੀ ਕੁਝ ਲੋਕਾਂ ਨੇ ਬਹੁਤ ਜ਼ਿਆਦਾ ਠਾਣੀ ਹੋਈ ਆ, ਠੇਕੇ ਲਏ ਹੋਏ ਆ ਕਿ ਅਸੀਂ ਨੇ ਇਸ ਨੂੰ ਗੰਧਲਾ ਕਰ ਦੇਣਾ, ਵਾਤਾਵਰਨ ਨੂੰ ਖਰਾਬ ਕਰਨਾ। ਪਰ ਉਹਨਾਂ ਦੇ ਨਾਲ ਨਾਲ ਹੀ ਜੇ ਇੱਥੇ ਦਿਨ ਆ ਤੇ ਨਾਲ ਰਾਤ ਵੀ ਜ਼ਰੂਰ ਆ। ਜੇ ਉਹਨਾਂ ਨੇ ਠੇਕਾ ਲਿਆ ਹੋਇਆ ਇਸ ਰੁੱਖਾਂ ਨੂੰ ਸਾੜਨ ਦਾ, ਰੁੱਖਾਂ ਨੂੰ ਤਬਾਹ ਕਰਨ ਦਾ, ਵਾਤਾਵਰਨ ਨੂੰ ਦੂਸ਼ਿਤ ਕਰਨ ਦਾ, ਗਰਮੀ ਨੂੰ ਜ਼ਿਆਦਾ ਪੈਦਾ ਕਰਨ ਦਾ। ਸੋ ਇਹੋ ਜਿਹੇ ਵੀਰ ਜੇ ਖਲਨਾਇਕ ਨੇ ਤੇ ਨਾਇਕ ਵੀ ਉੱਥੇ ਜ਼ਰੂਰ ਪੈਦਾ ਹੁੰਦੇ ਨੇ। ਜੇ ਦਿਨ ਆ ਤੇ ਉੱਥੇ ਰਾਤ ਵੀ ਆ। ਸੋ ਉਸੇ ਤਰ੍ਹਾਂ ਹੀ ਪਿੰਡ ਧਰਮਕੋਟ ਤੋਂ ਇਹ ਕੁਝ ਵੀਰ ਆ, ਇਹ ਕੈਲੇ ਦੇ ਨੇੜੇ ਪਹੁੰਚ ਗਏ ਆ। ਹੁਣ ਇਸ ਵਕਤ ਇਹ ਆਪਣੇ ਬੂਟੇ ਲਾ ਰਹੇ ਆ। ਇਹ ਬੂਟੇ ਕਿਹਨਾਂ ਵੱਲੋਂ ਲਾਏ ਜਾ ਰਹੇ ਆ ਤੇ ਕੀ ਸੋਚ ਕੇ ਇਹ ਬੂਟੇ ਲਾ ਰਹੇ ਆ, ਸੋ ਵੀਰਾਂ ਨਾਲ ਗੱਲਬਾਤ ਕਰਦੇ ਆ। ਕੀ ਸੋਚ ਕੇ ਇਹਨਾਂ ਦੇ ਮਨ ਦੇ ਵਿੱਚ ਆਇਆ ਕਿ ਲੋਕੀ ਐਤਕੀ ਇਲੈਕਸ਼ਨ ਨੇੜੇ ਸੀ, ਇਲੈਕਸ਼ਨ ਦਾ ਸਹਾਰਾ ਲੈ ਕੇ ਲੋਕਾਂ ਨੇ ਬੜੇ ਜ਼ਿਆਦਾ ਰੁੱਖਾਂ ਨੂੰ ਸਾੜਿਆ। ਜਿੰਨੇ ਵੀ ਸਰਕਾਰੀ ਰੁੱਖ ਲੱਗੇ ਹੋਏ ਸੀ ਸੜਕਾਂ ਦੇ ਨਾਲ, ਉਹਨਾਂ ਰੁੱਖਾਂ ਨੂੰ ਲੋਕਾਂ ਨੇ ਇੱਕ ਹਲ ਲਾਉਣ ਦੀ ਬਜਾਏ ਐਤਕੀ ਇਲੈਕਸ਼ਨ ਦਾ ਸਹਾਰਾ ਲੈ ਕੇ ਸਾੜਨ ਦੀ ਕੋਸ਼ਿਸ਼ ਕੀਤੀ। ਸੋ ਲੇਕਿਨ ਸਜਦਾ ਇਹਨਾਂ ਵੀਰਾਂ ਨੂੰ, ਵੀਰਾਂ ਦੀ ਸੋਚ ਨੂੰ, ਕੀ ਸੋਚ ਕੇ ਇਹਨਾਂ ਨੇ ਇਹ ਰੁੱਖ ਲਾ ਰਹੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਇਹ ਕਿਹਨਾਂ ਵੱਲੋਂ ਬੂਟੇ ਲਗਾਏ ਜਾ ਰਹੇ ਆ?
ਵੀਰ ਜੀ, ਇਹ ਸਾਡੇ ਇਹੀ ਜੀ ਪੰਜ ਸੱਤ ਵੀਰ ਆ, ਅਸੀਂ ਰਲ ਕੇ ਉਪਰਾਲਾ ਕਰ ਰਹੇ ਹਾਂ। ਤੇ ਜੇ ਕੋਈ ਸਾਨੂੰ ਕੋਈ ਬਾਹਰੋਂ ਕੋਈ ਮਦਦ ਦਿੰਦਾ ਵਾ ਤੇ ਉਹ ਵੀ ਅਸੀਂ ਵਿੱਚ ਹੀ ਯੋਗਦਾਨ ਪਾ ਲਈਦਾ ਵਾ। ਤੇ ਬਾਕੀ ਪਿਛਲੇ 3 ਸਾਲ ਤੋਂ ਅਸੀਂ ਲਾ ਰਹੇ ਹਾਂ ਜੀ ਬੂਟੇ।
ਕਿੰਨੇ ਕੁ ਬੂਟੇ ਲਾ ਚੁੱਕੇ ਆ ਜੀ?
ਇਹ ਸਾਡਾ ਜੀ ਪਿਛਲੇ ਤੋਂ ਪਿਛਲੇ ਸਾਲ ਅਸੀਂ ਲਾਏ ਸੀਗੇ, 650 ਬੂਟਾ ਲਾਇਆ ਸੀ, ਜਿਹਦੇ ਹਾਂਜੀ, 500, 525 ਬੂਟਾ ਸਾਡਾ ਚੱਲ ਪਿਆ ਜੀ।
ਪਿਛਲੀ ਵਾਰ।
ਇਸੇ ਰੋਡ ਤੇ ਲੱਗੇ ਆ, ਉਹ 20-20 ਫੁੱਟ ਦੇ ਬੂਟੇ ਹੋ ਗਏ ਜੀ। ਪਰ ਇਸ ਵਾਰੀ ਬਹੁਤ ਜ਼ਿਆਦਾ ਨੁਕਸਾਨ ਵੀ ਹੋਇਆ ਵਾ। ਕੁਛ ਵੀਰਾਂ ਨੇ ਜਿਵੇਂ ਅੱਗ ਲਾਈ ਆ, ਬੂਟੇ ਵਿੱਚੋਂ ਕੋਈ ਜ਼ਿਆਦਾ ਨਹੀਂ, 15-20 ਬੂਟੇ ਸੜ ਵੀ ਗਏ ਜੀ ਸਾਡੇ ਜਿਹੜੇ ਲਾਏ ਹੋਏ ਆ।
ਇਹ ਕਿੱਥੋਂ ਦੇ ਪਿੰਡ ਦੇ, ਸ਼ਹਿਰ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਧਰਮਕੋਟ ਦੇ ਵਸਨੀਕ ਹਾਂ ਜੀ ਸਾਰੇ ਵੀਰ।
ਸਾਰੇ ਵੀਰ ਧਰਮਕੋਟ ਤੋਂ ਹੀ ਆ?
ਹਾਂਜੀ, ਤੇ ਲੈ ਕੇ ਲਾਏ ਸੀ, ਪਰ ਜਿਵੇਂ ਸਾਨੂੰ ਪਤਾ ਲੱਗਾ ਵੀ ਇੱਕ ਆਈ ਹਰਿਆਲੀ ਨਾਂ ਦੀ ਐਪ ਆ, ਅਸੀਂ ਉਸ ਤੋਂ ਬੂਟੇ ਬੁੱਕ ਕਰਕੇ ਵੀ ਲਾਏ ਆ। ਉਦੋਂ 500-600 ਬੂਟਾ ਅਸੀਂ ਲਿਆ ਵੀ ਆ, ਉਹ ਇਸੇ ਰੋਡ ਤੇ ਲਾਇਆ। ਪਰ ਇਸ ਵਾਰ ਉਹਨਾਂ ਨੇ ਇਹ ਬੂਟੇ ਪੇਡ ਕਰ ਦਿੱਤੇ ਆ ਜੀ, ਫ੍ਰੀ ਵਾਲੀ ਫ੍ਰੀ ਆਫ ਕਾਸਟ ਤੋਂ ਖਤਮ ਕਰ ਦਿੱਤੀ ਹੈ ਜੀ। ਇਸ ਵਾਰ ਸਾਨੂੰ 20 ਰੁਪਏ ਪ੍ਰਤੀ ਬੂਟਾ ਮਿਲਿਆ ਜੀ। ਤੇ ਹੁਣ ਅਸੀਂ 450 ਬੂਟਾ ਲੈ ਕੇ ਆਏ ਆ। ਐਤਕੀ ਸਾਡਾ 1000 ਬੂਟੇ ਦਾ ਟੀਚਾ ਵਾ। ਬਾਕੀ ਜੇ ਸਾਡਾ ਸਾਥ ਸਾਨੂੰ ਮਿਲਿਆ, ਮੈਨ ਪਾਵਰ ਵੀ ਵੱਧ ਮਿਲੀ, ਤਾਂ ਅਸੀਂ ਹੋ ਸਕਦਾ ਮਹਾਰਾਜ ਦੀ ਕਿਰਪਾ ਨਾਲ 1000 ਤੋਂ 2000 ਬੂਟਾ ਵੀ ਲਾਈਏ। ਪਰ ਅਸੀਂ ਆਪਦੇ ਵੀਰਾਂ ਨੂੰ ਇਹ ਵੀ ਬੇਨਤੀ ਕਰਦੇ ਵੀ ਦੇਖੋ, ਜੇ ਅਸੀਂ ਲਾ ਰਹੇ ਆ, ਇਹਨਾਂ ਦੀ ਛੰਗਾਈ ਵੀ ਕਰਦੇ ਆ, ਪਾਣੀ ਵੀ ਪਾਉਂਦੇ ਆ, ਬਸ ਇੰਨਾ ਕਿਰਪਾ ਕਰਿਆ ਕਰੋ ਵੀ ਜਦੋਂ ਅੱਗ ਲਾਉਣੀ ਆ, ਨਾਲ ਨਾਲ ਇੱਕ ਹਲਾਂ ਦਾ ਸਿਆੜ ਕੱਢ ਦਿਓ ਕਿ ਬੂਟਿਆਂ ਨੂੰ ਅੱਗ ਤੋਂ ਬਚਾ ਲਓ। ਬਸ ਇੰਨਾ ਹੀ ਸਾਡਾ ਬੇਨਤੀ ਆ ਜਿਹੜੀ ਪ੍ਰਵਾਨ ਕਰ ਲੈਣ, ਹੋਰ ਸਾਨੂੰ ਕੁਝ ਨਹੀਂ ਚਾਹੀਦਾ ਗਾ। ਵੀ ਜੇ ਕਹੀਏ ਵੀ ਅਸੀਂ ਉਹਨਾਂ ਨੂੰ ਗਲਤ ਕਹੀਏ ਜਾਂ ਸਹੀ ਕਹੀਏ, ਚਲੋ ਕਿਸਾਨ ਵੀਰ ਆ, ਉਹਨਾਂ ਦਾ ਵੀ ਕੋਈ ਦੂਸਰਾ ਹੱਲ ਨਹੀਂ ਹੈਗਾ, ਕਿਉਂਕਿ ਸਰਕਾਰਾਂ ਉਹਨਾਂ ਨੂੰ ਵੀ ਕੋਈ ਜ਼ਿਆਦਾ ਸਾਧਨ ਨਹੀਂ ਦਿੰਦੀਆਂ ਗੀਆਂ ਪਰਾਲੀ ਨੂੰ ਸੰਭਾਲਣ ਲਈ, ਉਹਨਾਂ ਨੂੰ ਵੀ ਅੱਗ ਲਾਉਣੀ ਪੈਂਦੀ ਆ। ਪਰ ਫਿਰ ਵੀ ਇੰਨਾ ਕੁ ਤਾਂ ਬਚਾਅ ਕਰ ਹੀ ਸਕਦੇ ਵੀ ਆਪਾਂ ਇੱਕ ਇੱਕ ਸਿਆੜ ਨਾਲ ਹਲਾਂ ਦਾ ਕੱਢ ਸਕਦੇ, ਜਿਹਦੇ ਨਾਲ ਬੂਟਿਆਂ ਨੂੰ ਅੱਗ ਤੋਂ ਬਚਾਇਆ ਜਾ ਸਕਦਾ ਵਾ।
ਨਹੀਂ, ਕੁਝ ਲੋਕਾਂ ਦਾ ਕਹਿਣਾ ਕਿ ਜਿਸ ਤਰ੍ਹਾਂ ਤੁਸੀਂ ਧਰਮਕੋਟ ਤੋਂ ਲੈ ਕੇ ਕੈਲੇ ਪਿੰਡ ਤੱਕ ਬੂਟੇ ਲਾ ਰਹੇ ਹੋ, ਕੈਲੇ ਪਹੁੰਚਣ ਵਾਲੇ ਆ, ਅਸੀਂ ਥੋੜ੍ਹੀ ਦੂਰ ਤੇ ਕਿਲੋਮੀਟਰ ਤੱਕ ਕੈਲਾ ਸ਼ੁਰੂ ਹੋ ਜਾਣਾ। ਕੀ ਤੁਸੀਂ ਜਿਨ੍ਹਾਂ ਦੇ ਨਾਲ ਤਾਂ ਪੈਲੀ ਦੇ ਨਾਲ ਰੁੱਖ ਲਾ ਰਹੇ ਹੋ, ਉਹਨਾਂ ਨੂੰ ਪੁੱਛਿਆ ਤੁਸੀਂ ਪਹਿਲਾਂ?
ਤੇ ਅਸੀਂ ਪੁੱਛਿਆ ਨਹੀਂ, ਪਰ ਅਸੀਂ ਜਿਵੇਂ ਲਾਉਂਦੇ, ਜੇ ਕੋਈ ਵੀਰ ਭਰਾ ਜਿਹਦੀ ਪੈਲੀ ਦੇ ਮੱਥੇ ਤੇ ਬੂਟਾ ਲੱਗ ਰਿਹਾ ਵਾ, ਉਹ ਜਦੋਂ ਆਉਂਦਾ ਤਾਂ ਉਹ ਬਹੁਤ ਖੁਸ਼ ਹੁੰਦਾ ਵਾ ਤੇ ਸਾਨੂੰ ਐਪਰੀਸ਼ੀਏਟ ਵੀ ਬਹੁਤ ਕਰਦੇ ਆ, ਸ਼ਾਬਾਸ਼ ਵੀ ਦਿੰਦੇ ਆ। ਇਹਦੇ ਨਾਲ ਸਾਡਾ ਵੀ ਹੌਸਲਾ ਅਫਜ਼ਾਈ ਜਿਵੇਂ ਕਹਿੰਦੇ ਹੁੰਦੀ, ਹੌਸਲਾ ਬਹੁਤ
ਕੁਝ ਲੋਕਾਂ ਨੂੰ ਅਸੀਂ ਕਿਹਾ ਕਿ ਭਾਈ ਇੱਦਾਂ ਬੂਟੇ ਲਾਓ ਆਪਣੇ ਪਿੰਡ ਤੱਕ, ਜਿਸ ਦੇ ਵਿੱਚ ਰਸਤੇ ਆ ਰਹੇ ਆ, ਇੱਕ ਪਿੰਡ ਨੂੰ ਕਈ ਵਾਰ ਦੋ ਚਾਰ ਰਸਤੇ ਆਉਂਦੇ ਆ। ਇਹ ਪਿੰਡਾਂ ਵਾਲਿਆਂ ਨੂੰ 2-4 ਕਿਲੋਮੀਟਰ ਤੱਕ ਤੁਸੀਂ ਤਾਂ ਪਹੁੰਚ ਗਏ, ਲੇਕਿਨ ਕਿਲੋਮੀਟਰ ਤੱਕ ਪਿੰਡਾਂ ਵਾਲੇ ਲਾ ਲੈਣ ਤਾਂ ਬਹੁਤ ਜ਼ਿਆਦਾ ਸੁਧਾਰ ਆ ਸਕਦਾ। ਉਹਨਾਂ ਦਾ ਕਹਿਣਾ ਕਿ ਸ਼ਾਇਦ ਜਿਹੜੇ ਲੋਕ ਆ ਪੈਲੀ ਵਾਲੇ ਇਤਰਾਜ਼ ਕਰਦੇ ਆ, ਕਿ ਤੁਹਾਨੂੰ ਇੱਦਾਂ ਨਹੀਂ ਮਿਲਿਆ ਕੋਈ ਇਤਰਾਜ਼ ਕਰਨ ਵਾਲਾ ਨਾ?
ਸਾਨੂੰ ਜੀ ਜੇ ਦੇਖੋ ਜੀ, ਜੇ 10 ਬੰਦੇ ਮਿਲੇ ਆ, 10 ਚੋਂ ਸਾਨੂੰ ਨੌਵਾਂ ਨੇ ਹੌਸਲਾ ਹੀ ਦਿੱਤਾ ਵਾ।
ਇੱਕ ਅੱਧੇ ਨੇ ਇਤਰਾਜ਼ ਕੀਤਾ।
ਹਾਂਜੀ, ਕਿ ਇੱਕ ਅੱਧੇ ਨੇ ਕੀਤਾ, ਚਲੋ ਹਰੇਕ ਦੀ ਸੋਚ ਹੁੰਦੀ ਮਹਾਰਾਜ ਵੱਲੋਂ, ਕਿਸੇ ਦੀ ਕੋਈ ਹੁੰਦੀ, ਕਿਸੇ ਦੀ ਕੋਈ। ਬਾਕੀ ਸਾਨੂੰ ਐਵੇਂ ਕਹੀਏ, ਸਾਨੂੰ 10 ਦੇ ਵਿੱਚੋਂ ਨੌਵਾਂ ਨੇ ਤਾਂ ਵਧੀਆ ਹੀ ਕਿਹਾ ਵਾ ਜੀ। ਬਾਕੀ ਜਿਹੜੇ ਤੁਸੀਂ ਗੱਲ ਕਰਦੇ ਹੋ ਵੀ ਆਪਣੇ ਆਪਣੇ ਬੱਚੇ ਆਉਂਦੇ ਆ, ਉਹ ਦੇਖੋ ਜੀ, ਆਪਾਂ ਆਪਣੇ ਘਰ ਸਵਾਰਾਂਗੇ ਤੇ ਗਲੀ ਸਵਰ ਜਾਏਗੀ, ਜੇ ਇੱਕ ਗਲੀ ਸਵਾਰਾਂਗੇ ਤੇ ਮਹੱਲਾ ਸਵਰ ਜੂਗਾ, ਮਹੱਲਾ ਸਵਾਰਾਂਗੇ, ਆਪਣੇ ਆਪਣੇ ਮਹੱਲੇ ਸਵਾਰਾਂਗੇ ਤਾਂ ਸਾਰਾ ਸ਼ਹਿਰ ਸਵਰ ਜੂਗਾ ਜੀ। ਇਕੱਲਾ ਬੰਦਾ ਤਾਂ ਕੁਛ ਵੀ ਨਹੀਂ ਕਰ ਸਕਦਾ, ਸਭ ਦੇ ਸਹਿਯੋਗ ਨਾਲ ਹੀ ਹੋਣਾ। ਸਭ ਕੋਸ਼ਿਸ਼ ਕਰੀਏ ਵੀ ਆਪਣੀ ਆਪਣੀ ਗਲੀਆਂ ਮਹੱਲੇ ਸਵਾਰਨ ਦੀ, ਸ਼ਹਿਰ ਤੇ ਸਟੇਟ ਆਪਣੀ ਪੰਜਾਬ ਤੇ ਦੇਸ਼ ਆਪੇ ਸੋਹਣਾ ਹੋ ਜਾਊਗਾ ਜੀ। ਤੇ ਇਸ ਟਾਈਮ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਆਪਣੀਆਂ ਪੀੜ੍ਹੀਆਂ ਨੂੰ ਇਹਨਾਂ ਦੀ ਇਸ ਚੀਜ਼ ਦੀ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਪਾਣੀ ਡੂੰਘੇ ਜਾ ਰਿਹਾ ਜੀ, ਵਾਤਾਵਰਨ ਗੰਦਲਾ ਹੋ ਰਿਹਾ, ਪ੍ਰਦੂਸ਼ਿਤ ਹੋ ਰਿਹਾ ਵਾ। ਉਸ ਨੂੰ ਮੁੱਖ ਰੱਖਦੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਆਪਾਂ ਰੋਜ਼ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ, ਪਰ ਉਸ ਨੂੰ ਅਪਣਾਈਏ ਵੀ ਆਪਾਂ ਆਪਣੇ ਜੀਵਨ ਵਿੱਚ, ਤਾਂ ਹੀ ਮਹਾਰਾਜ ਦੀ ਬਾਣੀ ਪੜ੍ਹੀ ਪ੍ਰਵਾਨ ਹੈ ਜੀ।
ਇਨਸਾਨੀਅਤ ਨਾਤੇ ਤੁਸੀਂ ਪਿਛਲੇ 3 ਸਾਲ ਤੋਂ ਬੂਟੇ ਲਾ ਰਹੇ ਹੋ, ਜਿਨ੍ਹਾਂ ਦੇ ਸ਼ੁਰੂ ਹੀ ਨਹੀਂ ਕੀਤੇ, ਉਹਨਾਂ ਨੂੰ ਇੱਕ ਜ਼ਰੂਰੀ ਮੈਸੇਜ ਦਿਓ ਕਿ ਤੁਹਾਨੂੰ ਲੱਗਦਾ ਕਿ ਤੁਸੀਂ ਕਿੰਨੀ ਕੁ ਐਨਰਜੀ ਵੇਸਟ ਕਰਦੇ, ਕਿੰਨਾ ਕੁ ਪੈਸਾ ਵੇਸਟ ਕਰ ਲਿਆ, ਜਾਂ ਤੁਹਾਨੂੰ ਕਿੰਨਾ ਘਾਟਾ ਪੈਂਦਾ, ਕਿੰਨਾ ਕੁ ਟਾਈਮ ਤੁਸੀਂ ਆਪਦਾ ਖਰਾਬ ਕਰਦਾ, ਇਹਦਾ ਤੁਹਾਨੂੰ ਕਦੇ ਫੀਲ ਨਹੀਂ ਹੁੰਦਾ? ਕਈਆਂ ਲੋਕਾਂ ਨੇ ਸ਼ੁਰੂ ਨਹੀਂ ਕੀਤਾ ਕਿ ਇਹ ਬੜਾ ਸੋਚਦੇ ਸੀ ਟਾਈਮ ਕਿਵੇਂ ਕੱਢਾਂਗੇ, ਜੇ ਲਾ ਦਿੱਤੇ ਬੂਟੇ ਪਾਲੂ ਕੌਣ, ਜਾਂ ਜਿਹਦੀ ਪੈਲੀ ਵਿੱਚ ਲਾਏ ਹੋਏ ਆ ਉਹਨੇ ਸਾੜ ਦੇਣੇ ਆ, ਇਹ ਬਹਾਨੇ ਬਣਾਏ ਜਾ ਰਹੇ। ਉਹਨਾਂ ਬਹਾਨੇ ਬਣਾਉਣ ਵਾਲੇ ਵੀਰਾਂ ਨੂੰ ਵੀ ਇੱਕ ਬੇਨਤੀ ਜ਼ਰੂਰ ਕਰੋ।
ਦੇਖੋ ਜੀ, ਕਹਿੰਦੇ ਗੁਰਬਾਣੀ ਦਾ ਵੀ ਇਹੀ ਬਚਨ ਆ, ਚਰਨ ਛਰਨ ਗੁਰ ਏਕ ਪੈਂਡਾ ਚੰਚਲ ਸਤਿਗੁਰ ਕੋਟ ਪੈਂਡਾ ਆਗੇ ਇਹ ਲੇਤ ਹੈ। ਤੁਸੀਂ ਉੱਦਮ ਕਰੋ, ਬੂਟਾ ਲਾਓ, ਪਾਣੀ ਪਾਓ, ਇਸ ਦੀ ਪਸ਼ੂਆਂ ਤੋਂ ਵਾੜ ਕਰੋ, ਇਸ ਨੂੰ, ਇਸ ਦੀ ਛੰਗਾਈ ਕਰੋ। ਬਾਕੀ ਇਸ ਨੂੰ ਬੂਟੇ ਨੂੰ ਪਾਲਣਾ ਤੇ ਮਹਾਰਾਜ ਦੇ ਹੱਥ ਆ। ਤੁਸੀਂ ਦੇਖ ਵੀ ਸਕਦੇ ਹੋ ਇਸ ਰੋਡ ਤੇ ਸਾਡੇ ਲਗਾਏ ਹੋਏ ਬੂਟੇ ਜਿਹੜੇ ਮਹਾਰਾਜ ਦੀ ਕਿਰਪਾ ਨਾਲ ਉਹ ਬਹੁਤ ਵਧੀਆ ਹੋ ਗਏ ਆ। ਕੋਈ ਅਸੀਂ ਉਹਨਾਂ ਦੀ ਕੋਈ ਖਾਸ ਰਾਖੀ ਨਹੀਂ ਕੀਤੀ, ਕੁਛ ਨਹੀਂ, ਮਹਾਰਾਜ ਹੀ ਪਾਲਣ ਵਾਲਾ ਵਾ। ਬਾਕੀ ਅਸੀਂ ਮਹੱਲਿਆਂ ਦੇ ਵਿੱਚ ਜਿਹੜੇ ਲਗਾਏ ਸੀਗੇ, ਉਹਨਾਂ ਨੂੰ ਥੋੜ੍ਹੀ ਜਿਹੀ ਦਿੱਕਤ ਆਈ ਕਿਉਂਕਿ ਉੱਥੇ ਕਿਸੇ ਨੇ ਪਾਣੀ ਨਹੀਂ ਪਾਇਆ ਗਾ। ਬਾਕੀ ਇਹ ਝੋਨਿਆਂ ਦਾ ਪਾਣੀ ਅਸੀਂ ਰੋਜ਼ ਨਾਲ ਦੀ ਨਾਲ ਪਾ ਦਿੰਦੇ ਹਾਂ ਤੇ ਬੂਟੇ ਆਪਣੇ ਆਪ।
ਪਾਣੀ ਵੀ ਤੁਸੀਂ ਆਪ ਪਾਉਂਦੇ ਹੋ। ਅਗਲੇ ਵੀਰ ਜੀ ਨਾਲ ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੁੰਦੇ ਵੀਰ ਜੀ, ਤੁਹਾਨੂੰ ਲੱਗਦਾ ਕਿ ਜਿੰਨੇ ਕੁ ਬੂਟੇ ਤੁਸੀਂ ਲਾਏ ਉਹ ਪਲ ਜਾਣਗੇ?
ਬਿਲਕੁਲ, ਦੇਖੋ ਜੀ, ਆਪਦੀ ਤੇ ਇਹੀ ਸੋਚ ਰੱਖੀ।
ਕਿੰਨਾ ਟਾਈਮ, ਮਤਲਬ ਮਹੀਨਾ, 2 ਮਹੀਨੇ, 4 ਮਹੀਨੇ, ਕਿੰਨੇ ਮਹੀਨੇ ਤੁਸੀਂ ਪਾਣੀ ਪਾਓਗੇ?
ਪਾਣੀ ਦਾ ਵੀਰ ਜੀ ਦੇਖੋ, ਪਹਿਲੀ ਗੱਲ ਤਾਂ ਜਿੰਨਾ ਚਿਰ ਬੂਟੇ ਲਾ ਰਹੇ ਆ ਨਾਲ ਦੀ ਨਾਲ ਪਾਣੀ, ਜਿੰਨੇ ਦਿਨ ਲਾਵਾਂਗੇ ਬੂਟੇ, ਓਨੇ ਦਿਨ ਤਾਂ ਨਾਲ ਦੀ ਨਾਲ ਪਾਵਾਂਗੇ। ਉਸ ਤੋਂ ਅੱਗੇ ਤੁਹਾਨੂੰ ਪਤਾ ਸਾਉਣ ਆ ਰਿਹਾ ਵਾ, ਸਾਉਣ ਦੇ ਵਿੱਚ ਇੱਕ ਮਹੀਨਾ ਦਾ ਪਾਣੀ ਜ਼ਰੂਰਤ ਬੂਟਿਆਂ ਨੂੰ ਪੈਣੀ ਨਹੀਂ, ਕਿਉਂਕਿ ਬਾਰਿਸ਼ਾਂ ਬਹੁਤ ਵਧੀਆ ਆਉਂਦੀਆਂ ਨੇ। ਉਸ ਤੋਂ ਬਾਅਦ ਬੂਟਾ ਉਹਦੀ ਜੜ੍ਹ ਇੰਨੀ ਕੁ ਬਣਾ ਜਾਂਦਾ ਹੈ ਵੀ ਉਹਨੂੰ ਕਾਫੀ ਟਾਈਮ ਪਾਣੀ ਨਾ ਵੀ ਪਾਈਏ ਚੱਲ ਜਾਂਦਾ ਹੈ।
ਉਸ ਤੋਂ ਬਾਅਦ ਉਹਨੂੰ ਛਾਂਗਣਾ ਹੁੰਦਾ ਮਾੜਾ ਮੋਟਾ, ਜਿਵੇਂ ਜਿਵੇਂ ਬੂਟਾ ਵੱਧਦਾ ਜਾਂਦਾ, ਥੋੜ੍ਹਾ ਥੋੜ੍ਹਾ ਉਹਨੂੰ ਥੱਲੋਂ ਛੰਗਾਈ ਕਰੀ ਚੱਲੋ ਤੇ ਬੂਟਾ ਆਪਦੀ ਐਨਰਜੀ ਆਪੇ ਆਪਦੇ ਨਾਲ ਲੈਣ ਲੱਗ ਪੈਂਦਾ ਵਾ।
ਕੀ ਤੁਹਾਨੂੰ ਲੱਗਦਾ ਜਿਸ ਤਰ੍ਹਾਂ ਤੁਸੀਂ ਸੇਵਾ ਦੇ ਤੌਰ ਤੇ ਸੇਵਾ ਕਰ ਰਹੇ ਹੋ, ਵਾਤਾਵਰਨ ਨੂੰ ਬਚਾਉਣ ਲਈ ਔਰ ਆਉਣ ਵਾਲੀਆਂ ਪੀੜ੍ਹੀਆਂ ਬਾਰੇ ਸੋਚ ਰਹੇ ਹੋ, ਸੋ ਉਸੇ ਤਰ੍ਹਾਂ ਹੀ ਇਹ ਕੰਮ ਸਰਕਾਰਾਂ ਦਾ, ਪਿੰਡ ਦੀ ਪੰਚਾਇਤਾਂ ਦਾ ਔਰ ਅੱਜ ਕੱਲ੍ਹ ਪਿੰਡਾਂ ਸ਼ਹਿਰਾਂ ਦੇ ਵਿੱਚ ਨਰੇਗਾ ਵੀ ਚੱਲਦੀ ਆ, ਕੀ ਤੁਹਾਨੂੰ ਲੱਗਦਾ ਹੈ ਕਿ ਰੁੱਖਾਂ ਨੂੰ ਸੰਭਾਲਣ ਵਾਸਤੇ ਔਰ ਉਹਨਾਂ ਦੇ ਨਰੇਗਾ ਦੀ ਪੱਕੀ ਡਿਊਟੀ ਲਾ ਦੇਣੀ ਚਾਹੀਦੀ ਆ?
ਦੇਖੋ ਜੀ, ਨਰੇਗਾ ਦੇ ਕੰਮ ਦੇਖਦੇ ਹੀ ਆਪਾਂ, ਸਰਕਾਰਾਂ ਨੇ ਚਲੋ ਬਹੁਤ ਵਧੀਆ ਕੰਮ ਕੀਤਾ, ਨਰੇਗਾ ਬਣਾਈ ਆ ਜਿਹੜੀ, ਪਰ ਇਹਨਾਂ ਦਾ ਕਾਫੀ ਹੱਦ ਤੱਕ ਆਪਾਂ ਦੇਖਿਆ ਹੋਵੇ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੰਨੀਆਂ ਸੜਕਾਂ ਤੋਂ ਲੰਘਦਾ ਵਾਂ, ਕਦੀ ਪ੍ਰੋਪਰ ਤਰੀਕੇ ਨਾਲ ਕੰਮ ਕੀਤੇ ਨਹੀਂ ਦੇਖੇ। ਦੇਖੀ ਦਾ ਵਾ ਜ਼ਰੂਰ, ਚਲੋ ਮਾੜਾ ਮੋਟਾ ਰਸਤਾ ਛਾਂਗਦੇ ਹੁੰਦੇ ਨੇ, ਜਿੰਨੇ ਕੁ ਬੂਟੇ ਲੱਗੇ ਸੰਭਾਲ ਵੀ ਕਰਦੇ ਨੇ, ਪਰ ਜਿਹੜਾ ਇਹ ਇੱਕ ਮੁੱਢਲਾ ਕਦਮ ਹੈ ਨਾ, ਇਹ ਚੱਕਣਾ ਸਭ ਤੋਂ ਵੱਧ ਜ਼ਰੂਰੀ ਹੈ। ਜਦੋਂ ਆਪਾਂ ਕਿਸੇ
ਕਿਉਂਕਿ ਨਰੇਗਾ ਦੀ ਗਿਣਤੀ ਬਹੁਤ ਜ਼ਿਆਦਾ ਵਾ, ਕਿਉਂ ਨਾ ਲਗਾਤਾਰ ਜੇ ਮਨ ਲਾ ਕੇ ਜਿਹੜੇ ਉਹਨਾਂ ਦੇ ਸਰਕਾਰੀ ਉੱਤੇ ਪਰਿਵਾਰ ਬੈਠੇ ਹੋਏ ਆ, ਮੁਲਾਜ਼ਮ ਬੈਠੇ ਹੋਏ ਆ, ਉਹ ਪੂਰੇ ਦਿਲੋਂ, ਜਿਸ ਤਰ੍ਹਾਂ ਤੁਸੀਂ ਦਿਲੋਂ ਇਹ ਕੰਮ ਕਰ ਰਹੇ ਆ, ਉਹ ਵੀ ਦਿਲੋਂ ਬੂਟਿਆਂ ਦੀ ਸੰਭਾਈ ਕਰਾਉਣ।
ਦੇਖੋ ਜੀ, ਅਸੀਂ ਹੁਣ ਜ਼ਿਆਦਾ ਨਹੀਂ, ਪੰਜ ਛੇ ਮੁੰਡੇ ਆ, ਠੀਕ ਆ ਜੀ। ਅਸੀਂ ਜਿੰਨੇ ਕੁ ਬੂਟੇ ਲਾ ਚੁੱਕੇ, ਸਾਨੂੰ ਐਂ ਲੱਗਦਾ ਅਸੀਂ ਬਹੁਤ ਵਧੀਆ ਤਰੀਕੇ ਨਾਲ ਕਾਫੀ ਲਾ ਚੁੱਕੇ ਹਾਂ, ਠੀਕ ਆ। ਤੇ ਜੇ ਤੁਸੀਂ ਇਹ ਸੋਚ ਕੇ ਚੱਲੋ ਵੀ ਸਰਕਾਰ ਦੇ ਕੋਲੇ ਜਿੰਨੇ ਤੰਤਰ ਯੰਤਰ ਹੈਗੇ ਨੇ, ਜਿੰਨੀ ਮੈਨ ਪਾਵਰ ਸਰਕਾਰ ਕੋਲੇ ਹੈਗੀ ਆ, ਜੇ ਸਰਕਾਰ ਦਿਲੋਂ ਚਾਹੇ ਤਾਂ ਕੀ ਨਹੀਂ ਹੋ ਸਕਦਾ। ਪਰ ਇਹ ਕਿਤੇ ਨਾ ਕਿਤੇ ਸਰਕਾਰ ਦੀ ਨਾਕਾਮੀ ਹੈ ਵੀ ਸਰਕਾਰ ਇਸ ਪਾਸੇ ਧਿਆਨ ਨਹੀਂ ਦਿੰਦੀ।
ਠੀਕ ਹੈ ਜੀ। ਸਾੜੇ ਵੀ ਬਹੁਤ ਗਏ ਆ।
ਬਿਲਕੁਲ ਜੀ, ਬਿਲਕੁਲ ਸਾੜੇ ਗਏ ਆ। ਚਲੋ ਇਹਦੇ ਵਿੱਚ ਦੇਖੋ ਜੀ, ਹਰੇਕ ਦਾ ਜਿਵੇਂ ਕਹਿ ਕੇ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਕੁਝ ਲੋਕਾਂ ਦੀ ਗਲਤੀ ਵੀ ਹੈ ਜੀ, ਕੁਝ ਸਰਕਾਰਾਂ ਵੀ ਚਲੋ ਉਹੋ ਜਿਹੇ ਸਾਧਨ ਨਹੀਂ ਪ੍ਰੋਵਾਈਡ ਕਰਵਾ ਸਕਦੀਆਂ। ਜੇ ਮੰਨ ਲਓ ਵੀ ਸਾਧਨ ਪ੍ਰੋਵਾਈਡ ਹੋਣ, ਲੋਕ ਨਾ ਸਾੜਨ, ਤੇ ਬਾਕੀ ਕਿਸੇ ਦੀ, ਹਰੇਕ ਬੰਦੇ ਦੀ ਮੱਤ ਆਪਦੀ ਆਪਦੀ ਹੁੰਦੀ ਹੈ। ਕੁਝ ਸਾੜਦੇ ਨੇ, ਕੁਝ ਨਹੀਂ ਵੀ ਸਾੜਦੇ, ਕੁਝ ਵਾੜ ਵੀ ਕਰਦੇ ਨੇ, ਕੁਝ ਆਪਦੇ ਕੋਲੋਂ ਵੀ ਪਾਣੀ ਪਾਉਂਦੇ ਨੇ। ਸੁਣੋ ਮੇਰੀ
ਨਹੀਂ, ਨਹੀਂ, ਅਸਲ ਦੇ ਵਿੱਚ ਜੇ ਇੱਕ ਹਲ ਮਾਰਿਆ ਜਾਂਦਾ, ਦੇਖੋ, ਇੱਕ ਛੋਟਾ ਜਿਹਾ ਬੂਟਾ ਵੱਡਾ ਹੋਣ ਵਾਸਤੇ, 4-5 ਫੁੱਟ ਹੋਣ ਵਾਸਤੇ ਕਈ ਸਾਲ ਲੈ ਲੈਂਦਾ ਤੇ ਕਿੰਨੀ ਮਿਹਨਤ ਲਾਉਂਦਾ। ਸੋ ਪੜ੍ਹਿਆ ਸੀ ਪਿੱਛੇ ਜਿਹੇ, ਕਹਿੰਦੇ ਕਿ ਇੱਕ ਬੂਟਾ 17 ਲੱਖ ਦੀ ਆਕਸੀਜਨ ਇੱਕ ਬੂਟਾ ਦਿੰਦਾ। ਉਹ ਬਲਕਿ ਇਕੱਲੀ ਆਕਸੀਜਨ ਨਹੀਂ ਦਿੰਦਾ, ਫਲ ਵੀ ਦਿੰਦਾ, ਛਾਂ ਵੀ ਦਿੰਦਾ, ਇੱਥੋਂ ਤੱਕ ਉਹ ਪਾਣੀ ਵੀ ਪੈਦਾ ਕਰਦਾ। ਲੇਕਿਨ ਜਿਹੜੇ ਕਿਸਾਨ ਕਹਿ ਲਈਏ, ਕਿਸੇ ਵੀ ਪੈਲੀ ਵਾਲੇ ਦੇ ਮੱਥੇ ਤੇ ਜਿਹੜੇ ਇਹ ਰੁੱਖ ਲੱਗੇ ਹੋਏ, ਚਾਹੇ 10 ਰੁੱਖ ਸੀਗੇ, ਜੇ ਉਹਨੇ ਹਲ ਨਹੀਂ ਮਾਰਿਆ, ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਖੁਦ ਆ ਸੀਖ ਲਾਈ, ਤਾਂ ਉਹਨੂੰ ਕਿੱਡਾ ਵੱਡਾ ਗੁਨਾਹਗਾਰ ਕਵਾਂਗੇ।
ਬਿਲਕੁਲ ਜੀ, ਕੋਈ ਸ਼ੱਕ ਨਹੀਂ, ਜਿਹੜਾ ਬੰਦਾ ਤਾਂ ਜਾਣ ਬੁੱਝ ਕੇ ਸਭ ਕੁਝ ਕਰ ਰਿਹਾ, ਉਹ ਤਾਂ ਗੁਨਾਹਗਾਰ ਹੈ। ਕੁਦਰਤ ਦਾ ਗੁਨਾਹਗਾਰ ਸਭ ਤੋਂ ਵੱਡਾ ਗੁਨਾਹਗਾਰ ਹੁੰਦਾ ਹੈ ਬੰਦਾ। ਜੇ ਬੰਦੇ ਕੋਲ ਅਣਜਾਣੇ 'ਚ ਹੋ ਗਿਆ ਜਾਂ ਨਹੀਂ ਪਤਾ ਲੱਗਿਆ ਜਾਂ ਕਿਸੇ ਤਰੀਕੇ ਨਾਲ ਵੀ ਬੰਦੇ ਦੀ ਮਨਸ਼ਾ ਨਹੀਂ ਹੁੰਦੀ, ਉਸ ਬੰਦੇ ਨੂੰ ਤਾਂ ਉਸ ਚੀਜ਼ ਦਾ ਪ੍ਰਾਸ਼ਚਿਤ ਵੀ ਕਰਨਾ ਚਾਹੀਦਾ ਹੈ। ਠੀਕ ਹੈ, ਇੱਕ ਬੂਟਾ ਜੇ ਉਹਦੇ ਕੋਲੋਂ ਸੜਿਆ ਹੈ ਤੇ ਉਹਨੂੰ ਉਹਦੀ ਥਾਂ ਤੇ 10 ਬੂਟੇ ਲਾਉਣੇ ਚਾਹੀਦੇ ਨੇ। ਪਰ ਜੇ ਕਿਸੇ ਦੀ ਮਨਸ਼ਾ ਹੀ ਇਹੋ ਜਿਹੀ ਹੈ।
ਅੱਜ ਦੇ ਟਾਈਮ ਦੇ ਵਿੱਚ ਮੈਂ ਨਹੀਂ ਮੰਨਦਾ ਕਿ ਕਿਸੇ ਜ਼ਿਮੀਂਦਾਰ ਕੋਲ ਆਪਦਾ ਟਰੈਕਟਰ ਨਾ ਹੋਵੇ।
ਬਿਲਕੁਲ ਜੀ।
ਹਰੇਕ ਜ਼ਿਮੀਂਦਾਰ ਕੋਲ ਆਪਦਾ ਟਰੈਕਟਰ ਹੈਗਾ। ਕਈਆਂ ਲੋਕਾਂ ਦੀ ਆਲਸ ਵੀ ਹੈਗੀ ਆ, ਘਾਲੋਂ ਵੀ ਹੈਗੀ ਆ। ਜੇ ਇਹ ਆਲਸ ਤੇ ਘਾਲੋਂ ਲੋਕੀ ਨਾ ਕਰਨ, ਫਰਕ ਕੁਝ ਨਹੀਂ ਪੈਣਾ। ਸੜਕ ਦੇ ਨਾਲ ਕਿੰਨਾ ਕੁ ਆਪਣਾ ਕਦੇ ਮੱਥਾ ਲੱਗਦਾ ਹੁੰਦਾ।
ਹੁਣ ਤਾਂ ਹਲ ਨਾ ਵੀ ਮਾਰਨ, ਹੁਣ ਤਾਂ ਲੋਕਾਂ ਕੋਲ ਰੋਟਾਵੀਟਰ ਨੇ।
ਹਲ ਮਾਰਿਆ ਜਾਵੇ, ਰੁੱਖ ਬਚਦਾ ਬਿਲਕੁਲ।
ਰੋਟਾਵੀਟਰ ਦਾ ਇੱਕ ਗੇੜਾ ਕੱਢਿਆ ਹੋਵੇ ਤੇ ਉਹਦੇ ਨਾਲ ਸੜਕ ਤੱਕ ਅੱਗ ਆਉਂਦੀ ਨਹੀਂ ਗੀ। ਹੁਣ ਕੋਟ ਈਸੇ ਖਾਂ ਸੜਕ ਦੇ ਉੱਤੇ ਜਿਹੜੇ
ਵਣ ਵਿਭਾਗ ਦੇ ਬਹੁਤ ਛੋਟੇ ਬੜੇ ਰੁੱਖ ਸੜ ਗਏ।
ਸਰਕਾਰੀ ਰੁੱਖ ਲੱਗੇ ਆ, ਉਹ ਜਿੰਨੇ ਲੱਗੇ ਸੀ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦੇ ਵਿੱਚ ਕਿਉਂਕਿ ਸਾਰੇ ਦੇ ਸਾਰੇ ਝੁਲਸ ਗਏ ਤੇ ਜਿਹੜੀ ਉਹ ਅੱਗ ਆ ਉਹ ਆਪਣੀਆਂ ਪੈਲੀਆਂ ਤੋਂ ਲੈ ਕੇ ਇੱਥੇ ਤਾਂ ਵੇਖੋ ਵੀ 2-3 ਫੁੱਟ ਜਗ੍ਹਾ ਹੈ।
ਬਚਿਆ, ਨਹੀਂ ਬਚਿਆ, ਨਹੀਂ
ਉਸ ਰੋਡ ਦੇ ਉੱਤੇ ਘੱਟੋ ਘੱਟ ਮੇਰੇ ਹਿਸਾਬ ਨਾਲ 10-10, 12-12 ਫੁੱਟ ਜਗ੍ਹਾ ਸਾਈਡ ਤੇ ਹੈਗੀ ਤੇ 10-10, 12-12 ਫੁੱਟ ਜਿਹੜੀ ਅੱਗ ਚੱਲ ਕੇ ਸੜਕ ਤੱਕ ਪਹੁੰਚੀ ਹੋਈ ਹੈ ਤੇ ਉਹਦੇ ਵਿੱਚ ਰੁੱਖ ਕਿੱਥੋਂ ਬਚੂਗਾ?
ਇੱਕ ਕਿਸਾਨ ਵੀਰਾਂ ਨੂੰ ਇਹ ਬੇਨਤੀ ਜ਼ਰੂਰ ਅਸੀਂ ਕਰਨੀ ਚਾਹਾਂਗੇ ਵੀ ਜਿਹੜਾ ਸੜਕਾਂ ਦੇ ਨਾਲੋਂ ਤੁਸੀਂ ਮੱਥਾ ਵੱਢਦੇ ਹੋ ਨਾ, ਇਹ ਨਾ ਵੱਢਣ, ਕਿਉਂਕਿ ਜਗ੍ਹਾ ਜੇ ਆਪਣੀ 4-4, 5-5 ਫੁੱਟ ਰੋਡ ਦੇ ਨਾਲ ਹੋਊਗੀ ਤਾਂ ਹੀ ਰੁੱਖ ਲੱਗ ਸਕਦਾ ਵਾ। ਜਿੱਥੇ ਆਪਣੇ
ਰੁੱਖ ਵੀ ਲੱਗਾ, ਇਹ ਐਕਸੀਡੈਂਟ ਦਾ ਕਾਰਨ ਵੀ ਬੋਲਣਾ ਨਹੀਂ ਸਕਦਾ, ਹਨਾ? ਵੀ ਦੋ ਗੱਡੀਆਂ, ਤਿੰਨ ਗੱਡੀਆਂ ਲੰਘ ਰਹੀਆਂ ਵਾ ਤੇ ਉਹ ਗੱਡੀ ਥੱਲੇ ਲੈ ਸਕਦੀ ਹੈ ਤੇ ਜਿਹਦੇ ਕਰਕੇ
ਜਦੋਂ ਬਾਰਿਸ਼ ਪੈਂਦੀ ਆ, ਜਗ੍ਹਾ ਗਿੱਲੀ ਹੋ ਜਾਂਦੀ ਆ, ਕੋਈ ਵਜਨ ਵਾਲਾ ਸਾਧਨ ਹੁੰਦਾ, ਉਹ ਬਹਿ ਵੀ ਜਾਂਦਾ, ਕਿਸੇ ਦਾ ਨੁਕਸਾਨ ਹੁੰਦਾ ਵਾ। ਜਿੱਥੇ ਆਪਾਂ 10 ਕਿੱਲੇ ਨਾਲ ਨਹੀਂ ਰੱਜੇ, ਉੱਥੇ ਆਪਾਂ ਕੋਈ ਅੱਧੇ ਫੁੱਟ ਨਾਲ ਕੋਈ ਆਪਣਾ ਘਰ ਨਹੀਂ ਪੂਰਾ ਹੋ ਸਕਦਾ। ਬਾਕੀ ਅਸੀਂ ਲਾਸਟ ਤੇ ਇੱਕ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਤੁਸੀਂ ਇਹ ਕਾਨੂੰਨ ਜ਼ਰੂਰ ਪਾਸ ਕਰੋ ਵੀ ਇੱਕ ਮੋਟਰ ਦੇ ਉੱਪਰ ਪੰਜ ਰੁੱਖ ਜ਼ਰੂਰੀ ਤੇ ਜਿਸ ਕੋਲ 1 ਕਿੱਲਾ ਜ਼ਮੀਨ ਹੈ, 1 ਕਿੱਲੇ ਪਿੱਛੇ ਚਾਰ ਰੁੱਖ ਜ਼ਰੂਰੀ ਕਰ ਦੇਣ, ਤਾਂ ਕਿਸੇ ਨੂੰ ਕੋਈ ਬਾਹਲੀ ਮਿਹਨਤ ਕਰਨ ਦੀ ਲੋੜ ਹੀ ਨਹੀਂ। 2 ਸਾਲਾਂ ਦੇ ਵਿੱਚ ਵਿੱਚ ਹੀ ਕਰੋੜਾਂ ਰੁੱਖ ਲੱਗ ਸਕਦਾ ਇੱਕ ਸਾਰ ਹੀ। ਇਹ ਨਹੀਂ ਹੋਊਗਾ ਵੀ ਇਹਨੂੰ ਕੋਈ 20 ਸਾਲ ਜਾਂ 25 ਲੱਗਣਗੇ, 1 ਸਾਲ ਦੇ ਵਿੱਚ ਵਿੱਚ ਹੀ ਕੁਛ ਹੋ ਸਕਦਾ। ਬਾਕੀ ਸਾਡੀ ਮਨੁੱਖਤਾ ਨੂੰ ਇਹ ਬੇਨਤੀ ਵੀਰ ਜੀ, ਇੱਕ ਆਪਾਂ ਆਕਸੀਜਨ ਲੈਂਦੇ ਹਾਂ ਤੇ ਇੱਕ ਮਰਨ ਲੱਗਿਆਂ ਇੱਕ ਰੁੱਖ ਨਾਲ ਜ਼ਰੂਰ ਲੈ ਕੇ ਸੜਦੇ ਹਾਂ। ਇਸ ਕਰਕੇ ਜੇ ਆਪਾਂ ਕਿਸੇ ਦਾ ਅਹਿਸਾਨ ਨਹੀਂ ਕਰਨਾ ਤਾਂ ਆਪਾਂ ਆਪਣੇ ਲਈ ਦੋ ਰੁੱਖ ਜ਼ਰੂਰ ਲਾਈਏ, ਇੱਕ ਤੋਂ ਆਕਸੀਜਨ ਲੈਣੀ ਆ, ਇੱਕ ਮਰਨ ਲੱਗਿਆ ਆਪਾਂ ਨਾਲ ਲੈ ਕੇ ਸੜਨਾ ਵਾ, ਜੋ ਕਿ ਅਟਲ ਸੱਚਾਈ ਆ।
ਦੂਜੀ ਗੱਲ ਇਹ ਆ ਵੀਰ ਜੀ ਵੀ ਦੇਖੋ ਜਿਹੜੇ ਇਹ ਹੁਣ ਰੁੱਖ ਲੱਗ ਰਹੇ ਆ, ਚਲੋ ਇਹ ਹੈ ਤਾਂ ਸੇਵਾ ਹੀ, ਅਸੀਂ ਤਾਂ ਸੇਵਾ ਦੇ ਤੌਰ ਤੇ ਕਰ ਰਹੇ ਆ, ਪਰ ਇਹ ਹੁਣ ਇੱਕ ਸਪੈਸ਼ਲ ਮਤਲਬ ਕਿ ਤੌਰ ਤੇ ਸਮਾਂ ਵੀ ਕੱਢਣਾ ਪੈਂਦਾ, ਮਿਹਨਤ ਵੀ ਕਰਨੀ ਪੈਂਦੀ ਹੈ ਔਰ ਬੂਟੇ ਕੋਲ ਲੈ ਕੇ ਵੀ ਆਉਣੇ ਪੈਂਦੇ ਨੇ। ਤੇ ਜੇ ਮੰਨ ਕੇ ਚੱਲੋ ਕਿ ਜਿੰਨਾ ਜਿੰਨਾ ਮੱਥਾ ਸੜਕ ਦੇ ਨਾਲ ਲੱਗਦਾ, ਹਰੇਕ ਜ਼ਿਮੀਂਦਾਰ ਆਪਦੇ ਆਪਦੇ ਮੱਥੇ ਆਪ ਹੀ ਰੁੱਖ ਲਾ ਲਵੇ ਤੇ ਹਰਿਆਲੀ ਬਹੁਤ ਤਰੀਕੇ ਨਾਲ, ਚੰਗੇ ਤਰੀਕੇ ਨਾਲ ਵਧ ਸਕਦੀ ਹੈ।
ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਪਰ ਆਪਣਾ ਆਪ ਸਵਾਰਨਾ ਨਹੀਂ ਕੋਈ ਚਾਹੁੰਦਾ। ਕਹਿੰਦਾ ਕੋਈ ਕਰ ਜਾਵੇ, ਜਿਸ ਤਰ੍ਹਾਂ ਤੁਸੀਂ ਕਰ ਰਹੇ ਹੋ।
ਚਲੋ, ਸਾਨੂੰ ਸਮਾਂ ਦਿਓ, ਸਾਨੂੰ ਜਗ੍ਹਾ ਦਿਓ, ਅਸੀਂ ਕਰ ਦਿਆਂਗੇ, ਕੋਈ ਗੱਲ ਨਹੀਂ। ਅਸੀਂ ਕਿਸੇ ਨਾਲ ਸ਼ਿਕਵਾ ਨਹੀਂ ਕਰਦੇ ਕਿਸੇ ਗੱਲ ਦਾ। ਸਾਨੂੰ ਪਰਮਾਤਮਾ ਨੇ ਚਲੋ ਸੇਵਾ ਬਖਸ਼ੀ, ਅਸੀਂ ਕਰਾਂਗੇ, ਪਰ ਸਾਨੂੰ ਸਹੀ ਮਾਹੌਲ ਦਿਓ।
ਮਾਹੌਲ।
ਹੁਣ ਇੰਨੀ ਆਸ ਵੀ ਅਸੀਂ ਲੋਕਾਂ ਤੋਂ ਕਰਦੇ ਹਾਂ ਕਿ ਜਿੰਨੇ ਬੂਟੇ ਲੱਗ ਚੁੱਕੇ ਇਹਨਾਂ ਦੀ ਜਿਹੜੀ ਨਾ ਜਿਨ੍ਹਾਂ ਜਿਨ੍ਹਾਂ ਦੇ ਮੱਥੇ ਲੱਗੇ ਨੇ, ਉਹ ਪਾਲਣਾ ਵੀ ਕਰਨ ਮਾੜੀ, ਚਲੋ ਪਾਲਣਾ ਨਾ ਕਰਨ ਵੀ ਉਹਨਾਂ ਨੂੰ ਸਾੜਨ ਨਾ, ਰਾਖੀ ਕਰ ਲੈਣ। ਬਾਕੀ ਪਾਣੀ ਪਾ ਦਿਆਂਗੇ ਅਸੀਂ, ਛਾਂਗ ਦਿਆਂਗੇ, ਪਾਲਣਾ ਤਾਂ ਮਹਾਰਾਜ ਦੇ ਹੱਥ ਵੱਸ ਕੰਮ।
ਸੋ ਧੰਨਵਾਦ ਵੀਰ ਜੀ ਹੋਣਾਂ ਦਾ। ਸੋ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਵੀਰਾਂ ਦਾ। ਵੀਰ ਧਰਮਕੋਟ ਤੋਂ ਨੇ, ਕਹਿੰਦੇ 3 ਸਾਲ ਤੋਂ ਪਿਛਲੇ ਤੋਂ ਇਹ ਵੀਰ ਲੱਗੇ ਹੋਏ ਆ, ਪੰਜ ਸੱਤ ਵੀਰ ਹੀ ਆ, ਨੌਜਵਾਨ ਵੀਰ ਆ, ਜੋਸ਼ ਆ ਇਹਨਾਂ ਦੇ ਅੰਦਰ, ਵਾਤਾਵਰਨ ਨੂੰ ਬਚਾਉਣ ਦਾ ਜਜ਼ਬਾ ਵਾ, ਰੁੱਖਾਂ ਨਾਲ ਪਿਆਰ ਆ, ਵਾਤਾਵਰਨ ਨਾਲ ਪਿਆਰ ਆ, ਇਨਸਾਨੀਅਤ ਨਾਲ ਪਿਆਰ ਆ। ਸੋ ਇਸ ਕਰਕੇ ਇਹਨਾਂ ਵੀਰਾਂ ਨੇ ਇੱਕ ਟੀਚਾ ਠੇਕਾ ਲਿਆ ਹੋਇਆ ਹੈ ਕਿ ਅਸੀਂ ਨੇ ਰੁੱਖ ਲਾਉਣੇ ਲਾਉਣੇ ਆ। ਸੋ ਹੋਰਾਂ ਵੀਰਾਂ ਨੂੰ ਵੀ ਬੇਨਤੀ ਹੈ ਕਿ ਰੁੱਖ ਸਾੜਨ ਦੀ ਬਜਾਏ ਰੁੱਖ ਨੂੰ ਬਚਾਈਏ।